Bikram Majithia ਨੂੰ ਲੱਗਿਆ ਵੱਡਾ ਝਟਕਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਇੱਕ ਕਰਕੇ Bikram Majithia ਦੇ ਸਾਰੇ ਰਸਤੇ ਬੰਦ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਡਾ ਵੱਡਾ ਐਕਸ਼ਨ ਕਰ ਦਿੱਤਾ ਜਾਵੇਗਾ, Bikram Majithia ਅਤੇ ਉਸ ਦੇ ਪਰਿਵਾਰ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਲੇਕਿਨ Bikram Majithia ਨੇ ਝੰਮਦੀਆਂ ਚਲਾਈਆਂ। ਸੁਪਰ ਸੀਐਮ ਦੇ ਨਾਮ ਦੇ ਨਾਲ ਜਾਣੇ ਜਾਂਦੇ ਸੀ Bikram Majithia। ਪੰਜਾਬੀਓ, ਸਮਾਂ ਬੜਾ ਬਲਵਾਨ ਹੁੰਦਾ ਹੈ। ਜਦੋਂ ਸਮਾਂ ਆਪਣੀ ਖੇਡ ਖੇਡਦਾ ਹੈ ਤਾਂ ਜਿਹੜੇ ਰਾਜੇ ਨੇ ਉਹ ਗਰੀਬ ਹੋ ਜਾਂਦੇ ਨੇ ਤੇ ਜਿਹੜੇ ਗਰੀਬ ਨੇ ਉਹ ਰਾਜੇ ਬਣ ਜਾਂਦੇ ਨੇ। ਯਾਨੀ ਕਿ ਰੱਬ ਦੇ ਕੋਲ ਇੰਨੀ ਤਾਕਤ ਹੈ ਕਿ ਰਾਜੇ ਨੂੰ ਉਹ ਭਿਖਾਰੀ ਬਣਾ ਸਕਦਾ ਹੈ ਅਤੇ ਭਿਖਾਰੀ ਨੂੰ ਉਹ ਜਿਹੜਾ ਹੈ ਉਹ ਰਾਜਾ ਬਣਾ ਸਕਦਾ ਹੈ। ਲਗਜ਼ਰੀ ਗੱਡੀਆਂ ਦੇ ਵਿੱਚ ਰਹਿਣ ਵਾਲਾ, ਲਗਜ਼ਰੀ ਕੋਠੀਆਂ ਦੇ ਵਿੱਚ ਰਹਿਣ ਵਾਲਾ Bikram Majithia ਅੱਜ ਨਾਭਾ ਦੀ ਨਵੀਂ ਜੇਲ੍ਹ ਦੀ ਹਵਾ ਖਾ ਰਿਹਾ ਹੈ। ਨਾ ਕੋਈ ਗਾਰਲਿਕ ਬ੍ਰੈਡ, ਨਾ ਕੋਈ ਪਾਸਤਾ, ਨਾ ਕੋਈ ਸਪੈਸ਼ਲ ਸਬਜ਼ੀ, ਨਾ ਕੋਈ ਸਪੈਸ਼ਲ ਰੋਟੀ, ਉਹੀ ਕੁਝ ਮਿਲ ਰਿਹਾ ਹੈ ਜੋ ਆਮ ਕੈਦੀਆਂ ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲਦਾ ਹੈ। ਸਮੇਂ ਨੇ ਅਜਿਹੀ ਠੋਕਰ ਮਾਰੀ Bikram Majithia ਨੂੰ ਕਿ Bikram Majithia ਨੂੰ ਜੇਲ੍ਹ ਦੀ ਹਵਾ ਖਾਣੀ ਪਈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਾਂ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਇਹ ਤਾਂ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਭਾਈ ਅਸੀਂ ਜੋ ਕੁਝ ਵੀ ਕੀਤਾ ਹੈ ਉਹ 101% ਸਹੀ ਹੈ। ਜਿਹੜਾ ਕਿਸੇ ਦਾ ਹੱਕ ਬਣਦਾ ਹੈ ਉਸ ਨੂੰ ਹੱਕ ਦੇਣਾ ਚਾਹੀਦਾ ਹੈ। ਇਹਨਾਂ ਦਾ ਹੱਕ ਬਣਦਾ ਸੀ ਜੇਲ੍ਹ ਵਿੱਚ ਜਾਣਾ, ਇਸ ਕਰਕੇ ਅਸੀਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਉਹਨਾਂ ਨੇ ਕਿਹਾ ਕਿ ਬੀਬਾ ਹਰਸਿਮਰਤ ਕੌਰ ਦੀਆਂ ਅਰਦਾਸਾਂ ਸੁਣੀਆਂ ਜਾਂਦੀਆਂ ਨੇ ਤੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਰਕਾਰ ਅਰਦਾਸ ਕੀਤੀ, ਸਰਕਾਰ ਨਹੀਂ ਬਣੀ। ਫਿਰ ਆਪਣੇ ਭਰਾ ਵਾਸਤੇ ਅਰਦਾਸ, ਯਾਨੀ ਕਿ Bikram Majithia ਵਾਸਤੇ ਅਰਦਾਸ ਕੀਤੀ ਕਿ ਉਹਦਾ ਕੱਖ ਨਾ ਰਵੇ, ਤੇ ਕਹਿੰਦਾ ਕੱਖ ਅਸੀਂ ਰਹਿਣ ਵੀ ਨਹੀਂ ਦੇਣਾ। ਈਵਨ ਦੋ ਉਹਨਾਂ ਨੇ ਇਹ ਵੀ ਕਿਹਾ ਕਿ Bikram Majithia ਵੱਲੋਂ Bikram Majithia ਦੇ ਹੱਕ ਵਿੱਚ ਜਿਹੜੀ ਅਰਦਾਸ ਕੀਤੀ ਗਈ ਸੀ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਹੈ ਚੌਂਕੀਆਂ ਭਰਨ ਲੱਗ ਜਾਣਾ ਚਾਹੀਦਾ ਹੈ, ਪੁੱਛਾਂ ਦੱਸਾਂ ਦੇਣ ਲੱਗ ਜਾਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵਿਹਲੇ ਕਰ ਦਿੱਤਾ ਹੈ। ਹਾਲਾਂਕਿ Bikram Majithia ਵੱਲੋਂ ਚੈਲੰਜ ਕੀਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਭਗਵੰਤ ਮਾਨਾ, ਤੇਰੀਆਂ ਚੀਕਾਂ ਕਢਵਾਵਾਂਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ। ਇਹੀ ਗੱਲ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਕਹੀ ਜਦੋਂ ਵੱਖ-ਵੱਖ ਥਾਵਾਂ ਤੇ ਲੈ ਕੇ ਗਏ Bikram Majithia ਨੂੰ ਉਹਨਾਂ ਦੇ ਗੁਪਤ ਟਿਕਾਣਿਆਂ ਤੇ, ਤੇ ਰਸਤੇ ਵਿੱਚ ਸਿੱਧੇ ਹੋ ਗਿਆ Bikram Majithia, ਕਹਿੰਦੇ ਤੁਹਾਨੂੰ ਦੱਸਾਂਗਾ ਕਿ ਪਾਵਰ ਦੀ ਵਰਤੋਂ ਕਿਵੇਂ ਕਰੀਦੀ ਹੈ। ਤੇ ਫਿਰ ਵਿਜੀਲੈਂਸ ਵਾਲਿਆਂ ਨੇ ਉਹ ਹੱਥ ਫੇਰਿਆ ਕਿ Bikram Majithia ਦੀਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਚੀਕਾਂ ਪੈ ਗਈਆਂ। Bikram Majithia ਦੇ ਸਾਰੇ ਰਸਤੇ ਬੰਦ। Bikram Majithia ਨੂੰ ਨਾ ਤਾਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਮਿਲ ਰਹੀ ਹੈ ਕੋਈ ਰਿਆਇਤ ਤੇ ਨਾ ਹੀ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚੋਂ। ਮੋਹਾਲੀ ਦੀ ਸਥਾਨਕ ਅਦਾਲਤ ਨੇ ਤਾਂ ਕੋਰੀ ਨਾਂਹ ਕਰ ਦਿੱਤੀ ਹੈ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜਿਸ ਤਰ੍ਹਾਂ ਪੱਤਰਕਾਰ ਅਤੇ ਵੱਖ-ਵੱਖ ਬੁੱਧੀਜੀਵੀ ਕਹਿ ਰਹੇ ਨੇ, ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਅੱਜ ਫਿਰ ਦੁਬਾਰਾ ਉਹਨਾਂ ਦੀ ਨਿਆਂਇਕ ਹਿਰਾਸਤ ਵਧਾ ਦਿੱਤੀ ਗਈ ਹੈ, 4 ਅਕਤੂਬਰ ਤੋਂ ਬਾਅਦ ਪਤਾ ਲੱਗੇਗਾ ਕਿ ਉਸ ਨੂੰ ਸਜ਼ਾ ਹੋਣੀ ਹੈ ਜਾਂ ਨਹੀਂ ਹੋਣੀ। ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ 7 ਤੋਂ 8 ਸਾਲ ਦੀ Bikram Majithia ਨੂੰ ਸਜ਼ਾ ਹੋਵੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੇ ਦੋਸ਼ ਆਇਦ ਕੀਤੇ ਗਏ ਨੇ, ਜਿਹੜੇ ਕੇਸਾਂ ਦੇ ਵਿੱਚ ਫਸਾਇਆ ਗਿਆ ਹੈ, ਉਸ ਦੇ ਵਿੱਚ Bikram Majithia, Bikram Majithia ਦੇ ਸਹੁਰਾ ਪਰਿਵਾਰ, Bikram Majithia ਦੇ ਪਿਤਾ, Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੀ ਇਨਵੋਲਵ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਦੇ ਦੁਆਲੇ ਵੀ ਹੋਣਗੇ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਦੇ ਦੁਆਲੇ ਹੋਏ ਨੇ। ਸੁਖਪਾਲ ਸਿੰਘ ਖਹਿਰਾ ਨੇ ਦੁਖਤੀ ਰਗ ਉੱਤੇ ਹੱਥ ਰੱਖ ਦਿੱਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ Bikram Majithia ਦਾ ਸਾਥ ਦੇ ਕੇ। Bikram Majithia ਦਾ ਸਾਥ ਜਿਹੜਾ ਵੀ ਦੇਵੇਗਾ, ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਅਤੇ ਉਸ ਦੇ ਲੜਕੇ ਦੋਨੋਂ ਪਿਓ ਪੁੱਤ ਅੰਡਰਗਰਾਉਂਡ ਹੋ ਗਏ ਨੇ। ਇੱਧਰ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ 4 ਅਕਤੂਬਰ ਨੂੰ ਅਦਾਲਤ ਵੱਲੋਂ ਲਗਭਗ 7 ਤੋਂ 8 ਸਾਲ ਦੀ ਸਜ਼ਾ ਹੋ ਸਕਦੀ ਹੈ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਸਜ਼ਾ ਦੇਣਾ ਮਾਨਯੋਗ ਅਦਾਲਤ ਦਾ ਕੰਮ ਹੈ ਤੇ ਸਾਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਹੈ।